ਟਰੰਪ ਦੀਆਂ ਨੀਤੀਆਂ ਇਹ ਆ, ਇਹ ਸਾਮਰਾਜ ਜਿਹੜੇ ਜਿਹਨੂੰ ਉਹਨੇ ਸ਼ਹੀਦ ਭਗਤ ਨੇ ਕਿਹਾ ਸਾਮਰਾਜ ਮੁਰਦਾਬਾਦ, ਇਹ ਸਾਮਰਾਜ ਨੂੰ ਕਾਹਲਾ ਲਿਆਉਣ ਵਾਸਤੇ। ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਇਹ ਜਿਹੜਾ ਪਖੰਡ ਨਹੀਂ ਤਾਂ ਹੋਰ ਕੀ ਹੈ। ਸ਼ਹੀਦਾਂ ਦੇ ਨਾਂ ਨੂੰ ਵਰਤਣਾ, ਵਰਤ ਕੇ ਲੋਕਾਂ ਨੂੰ ਕੁੱਟਣਾ। ਦੂਜਾ, ਬਾਰਡਰ ਅਸੀਂ ਬੰਦ ਨਹੀਂ ਕਰੇ, ਸੰਧਵਾਂ ਜੀ ਨੂੰ ਪਤਾ ਵੀ ਹਰਿਆਣੇ ਵਾਲੇ ਨੇ ਕਰੇ ਆ, ਅਸੀਂ ਨਹੀਂ ਕਰੇ। ਸੁਪਰੀਮ ਕੋਰਟ ਨੇ ਕੋਡ ਆਫ ਕੰਡਕਟ ਲਾਤਾ ਸੀ ਕਿ ਜਿਵੇਂ ਹੈ ਉਵੇਂ ਜਿਕਰੀ ਰਹਿਣ ਦਿਓ ਤੇ ਤੁਸੀਂ ਰਸਤਾ ਚਲਾਓ। ਦੂਜਾ, ਜੋ 19 ਤਰੀਕ ਨੂੰ ਕੀਤਾ, ਸੰਧਵਾਂ ਜੀ, ਇਤਿਹਾਸ ਤੁਹਾਡਾ ਪੜ੍ਹਿਆ ਹੋਇਆ ਕਿ ਕਦੇ ਵੀ ਇਹ ਇਤਿਹਾਸ ਦੇ ਵਿੱਚ ਨਹੀਂ ਹੋਇਆ ਕਿ ਕਿਸੇ ਨੂੰ ਸੱਦ ਕੇ ਬਕਾਇਦਾ ਚਿੱਠੀ ਸੀ ਸੈਂਟਰ ਦੀ। ਤੁਹਾਡੇ ਤਿੰਨ ਮੰਤਰੀ ਸੀ, ਵਿੱਤ ਮੰਤਰੀ, ਫੂਡ ਸਪਲਾਈ ਮੰਤਰੀ ਤੇ ਖੇਤੀਬਾੜੀ ਮੰਤਰੀ, ਉਹਨਾਂ ਦੇ ਵੀ ਤਿੰਨ ਆਏ ਸੀ, ਨਾਲ ਅਧਿਕਾਰੀ ਸੀ, ਬਕਾਇਦਾ ਸੱਦੇ ਗਏ ਸੀ। ਜਦੋਂ ਵੀ ਕੋਈ ਗੱਲਬਾਤ ਲਈ ਸੱਦਦਾ, ਉਹ ਮਗਰੋਂ ਪਿੱਠ ਛੁਰਾ ਨਹੀਂ ਵੱਜਦਾ, ਇਹ ਪ੍ਰੋਟੋਕਾਲ ਹੈ ਬੋਰਡ ਦਾ। ਮਹਾਭਾਰਤ ਦਾ ਇਤਿਹਾਸ ਸੁਣ ਲਓ, 500 600 ਹਜ਼ਾਰ ਪਹਿਲਾਂ ਦਾ, ਉਹਨਾਂ ਦਾ ਵੀ ਪ੍ਰੋਟੋਕਾਲ ਸੀ ਕਿ ਜਦੋਂ ਦਿਨ ਛਿਪ ਜਾਂਦਾ, ਜੰਗ ਬੰਦ ਹੋ ਜਾਂਦੀ, ਕਿਸੇ ਤੇ ਹਮਲਾ ਨਹੀਂ ਸੀ ਕਰਦਾ ਕੋਈ, ਹਥਿਆਰ ਡਿੱਗ ਪੈਂਦਾ ਤਾਂ ਨਹੀਂ ਸੀ ਕਰਦਾ, ਇਸ ਤਰ੍ਹਾਂ ਤੇ ਕੋਈ ਵਾਰ ਨਹੀਂ ਸੀ ਕਰਦਾ। ਭਾਰਤ ਦੇ ਵਿੱਚ ਆ ਦੱਖਣੀ ਰਾਜਾਂ ਦੇ ਵਿੱਚ ਨਕਸਲਵਾਦ, ਨਕਸਲਬਾੜੀ ਦੀ ਯੁੱਧ ਚੱਲਦਾ, ਹਥਿਆਰਬੰਦ ਘੋਲ, ਉਦੋਂ ਕਾਂਗਰਸ ਸਰਕਾਰ ਸੀ, ਉਦੋਂ ਵੀ ਗੱਲਬਾਤ ਚੱਲੀ, ਉਹਨਾਂ ਨੂੰ ਲਿਆਂਦਾ, ਬਕਾਇਦਾ ਰਸਤਾ ਦੇ ਕੇ ਉਹਨਾਂ ਦੇ ਹਥਿਆਰ ਇੱਕ ਪਾਸੇ ਧਰਾਏ ਤੇ ਵਾਪਸ ਉਹਨਾਂ ਨੂੰ ਕਿਰ ਭੇਜਿਆ। ਹਥਿਆਰਬੰਦ ਘੋਲ ਦੇ ਹੁੰਦਿਆਂ ਵਾਪਸ ਜੰਗਲਾਂ 'ਚ ਭੇਜਿਆ। ਇਹ ਉਸ ਵੇਲੇ ਦੀ ਸਰਕਾਰ ਨੇ ਵੀ ਨਹੀਂ ਕੀਤਾ। ਤਿੰਨ ਜੰਗਾਂ ਲੱਗੀਆਂ ਨੇ, ਪਹਿਲੀ ਜੰਗ ਬਾਰਡਰ, ਦੂਜੀ ਜੰਗ ਬਾਰਡਰ, ਤੇ ਚੀਨ ਦੀ, ਪਾਕਿਸਤਾਨ ਦੀ, ਬੰਗਲਾਦੇਸ਼ ਦੀ। ਜਦੋਂ ਗੱਲਾਂ ਬਾਤਾਂ ਹੁੰਦੀਆਂ ਸੀ, ਇਹ ਨਹੀਂ ਹੋਇਆ। ਇਹ ਪੰਜਾਬ ਦੇ ਮੁੱਖ ਮੰਤਰੀ ਨੇ ਮਹਾਭਾਰਤ ਵੀ ਟਪਾਤੀ, ਮੁਗਲ ਵੀ ਟਪਾਤੇ, ਅੰਗਰੇਜ਼ ਵੀ ਟਪਾਤੇ, ਜਿਹੜਾ ਪਿੱਛੇ ਤੋਂ ਵਾਰ ਕਰਿਆ ਸੱਦ ਕੇ, ਇਹ ਦੇਣਾ ਪਊਗਾ 27 ਦੇ ਵਿੱਚ। ਸਾਡੇ ਪ੍ਰਧਾਨ ਨੇ ਬਲਦੇਵ ਸਿੰਘ ਜੀ ਜੀਰਾ। ਬਸ ਇਸ ਤੋਂ ਬਾਅਦ ਮੈਂ ਜਿਹੜਾ ਹੈਗਾ ਵੀ ਉਹ ਸਟੇਜ ਤੇ ਖੜੇ ਹੋ ਗਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੰਪ ਦੀਆਂ ਨੀਤੀਆਂ ਇਹ ਆ, ਇਹ ਸਾਮਰਾਜ ਜਿਹੜੇ ਜਿਹਨੂੰ ਉਹਨੇ ਸ਼ਹੀਦ ਭਗਤ ਨੇ ਕਿਹਾ ਸਾਮਰਾਜ ਮੁਰਦਾਬਾਦ, ਇਹ ਸਾਮਰਾਜ ਨੂੰ ਕਾਹਲਾ ਲਿਆਉਣ ਵਾਸਤੇ।